ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਸੂਣ ਵਾਲੀ ਹੈ, ਇੱਕ ਤਾਜੀ ਸੂਈ ਵੀ ਆ। ਤੇ ਜਿਸ ਪਿੰਡ ਚੋਂ ਬਈ ਵੀਡੀਓ ਬਣਾ ਰਹੇ ਆ, ਪਿੰਡ ਬੱਲੋ ਤੇ ਨੇੜੇ ਸੰਧੂ ਕਲਾਂ ਪਿੰਡ ਰਹਿ ਜਾਂਦਾ, ਇੱਧਰ ਸੈਣਾ ਪਿੰਡ ਰਹਿਣੇ ਰਹਿ ਜਾਂਦਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਸੰਧੂ ਕਲਾਂ, ਇੱਧਰ ਸੈਣੇ ਤੋਂ ਵੀ ਨੇੜੇ ਰਹਿ ਜਾਂਦੇ। ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸਤਾਹਠ ਜ਼ੀਰੋ ਜ਼ੀਰੋ ਸੱਤ ਸੌ ਉਨਾਹਠ।
ਹੂੰ ਠੀਕ ਹੈ ਜੀ, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ?
ਡਾਕਟਰ ਦੂਜੇ ਸੂਏ ਸੂਣ ਵਾਲੀ ਆ, ਕਿਸੇ ਦੇ ਘਰੋਂ ਲਈ ਸੀ ਮੈਂ ਤਾਂ, ਦੁੱਧ ਡਰਾਈ ਕਰੀ ਵੀ ਸੀ ਉਦੋਂ, ਤੇ ਸੋਲਾਂ ਕਿਲੋ ਦੁੱਧ ਦੱਸਿਆ ਸੀ।
ਹੂੰ ਠੀਕ ਆ।
ਦੁੱਧ ਅਗਲਾ ਜਿੰਨਾ ਮਰਜ਼ੀ ਚੋਲੇ, ਭਾਰ ਦੀ, ਥਣਾ ਦੀ, ਮੂੰਹ ਮੱਤ ਘਾਰੇ ਸਾਰਾ ਕੁਛ।
ਹੂੰ ਹੂੰ
ਅਠਵੰਜਾ ਹਜ਼ਾਰ ਲੈਣਾ, ਪਚਵੰਜਾ ਵਾਲਾ ਆਪਾਂ ਫੋਨ ਨਾ ਕਰੇ, ਸਵਾਦ ਲੈਣ ਵਾਲੇ ਫੋਨ ਵਾਲਾ ਕਰਦੇ।
ਚੱਕ ਬਾਈ, ਅਠਵੰਜਾ ਹਜ਼ਾਰ ਰੁਪਈਆ ਬਾਈ ਕਹਿੰਦਾ ਲੈਣਾਗਾ। ਤੇ ਫੇਸ ਦੇਖੋ, ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਚੰਗਾ, ਕਲਰ ਦੇਖੋ, ਕਲਰ ਬਹੁਤ ਚੰਗਾ।
ਥੱਲੋਂ ਝੋਲ ਚਾਲ ਦਿਖਾ ਰਿਹਾ, ਪੂਰੇ ਸੇ ਪੰਜ ਛੇ ਦਿਨ ਪਏ ਆ।
ਦਿਨ ਹਜੇ ਕਰਮ ਵਾਲੀ ਲੈਂਦੀ ਆ, ਉਦੋਂ ਆਰਡਰ ਹੋ ਰਹੇ ਵਧੀਆ ਤਿਆਰ ਕਰ ਲਓ। ਥਣ ਦੇਖੋ, ਥਣ ਬੜਾ ਕਮਾਲ ਦਾ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਠੰਡੀ ਸੀਲ ਪੂਰੀ ਆ।
ਚਾਹੇ ਹੱਥ ਪਾਈ ਜਾ, ਚੋਈ ਜਾ, ਲੱਤਾਂ ਨੂੰ ਹੱਥ ਲਾਈ ਜਾ, ਕੁਛ ਨਹੀਂ ਕਹਿੰਦੀ, ਪੂਰੀ ਵਾਧੂ ਜਮਾ।
ਕਹਿੰਦੀ ਬਾਈ ਕਹਿੰਦਾ ਕੁਛ ਨਹੀਂ, ਠੰਡੀ ਸੀਲ ਪੂਰੀ ਆ। ਤੋਰੀ ਬਾਈ, ਖੋਲ ਲਈ ਮਾੜਾ ਜਿਹਾ। ਕੱਦ ਠੀਕ ਆ ਬਾਈ, ਆਰਡਰ ਚੰਗਾ, ਥਣ ਬਹੁਤ ਚੰਗਾ, ਗੁਲਾਬੀ ਥਣ, ਕੱਲਾ ਕੱਲਾ ਥਣ। ਬਾਕੀ ਤੋਰਾ ਤਾਰਾ ਚੈੱਕ ਕਰਵਾਉਣਾ। ਫੇਸ ਬੜਾ ਚੰਗਾ ਹਾਂ, ਫੇਸ ਬੜਾ ਚੰਗਾ ਬਾਈ, ਤੋਰਾ ਤਾਰਾ ਵੀ ਚੰਗਾ।
ਆਪਣੇ ਆਮ ਘਰੋਂ ਲਈ ਵੀ ਆ, ਕੋਈ ਆਏ ਨਹੀਂ ਵਪਾਰਾਂ ਵਾਲਾ ਕੰਮ।
ਮੁੱਲ ਅਠਵੰਜਾ ਹਜ਼ਾਰ ਰੁਪਈਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਅੱਗੇ ਬਾਈ ਦੋ ਨੰਬਰ ਤੇ ਕਿਹੜਾ ਸੂਆ ਸੂਈ ਆ,
ਇਹ ਵੀ ਡਾਕਟਰ ਦੂਜੇ ਸੂਏ ਆ, ਚਾਰ ਕੁ ਦਿਨ ਹੋਏ ਆ ਸੂਈ ਨੂੰ, ਬੱਸਾ ਗਾ।
ਕਦੋਂ ਸੂਈ ਆ ਬਾਈ, ਬੱਚਾ ਕੀ ਆ ਮਗਰ? ਬੱਚਾ ਦੇਤਾ। ਦੁੱਧ ਕਿੰਨਾ ਹੋ?
ਦੁੱਧ ਸੱਤ ਸਾਢੇ ਸੱਤ ਲੀਟਰ ਆ ਹਜੇ ਦੋਨਾਂ ਡੰਗਾਂ ਦਾ।
ਠੀਕ ਆ ਬਾਈ। ਚਵਾਈ ਚੁਈ ਕਿਵੇਂ ਆ?
ਚਵਾਈ ਚਵੂਈ ਇੱਕ ਨੰਬਰ ਆ, ਕੋਈ ਉਹ ਨਹੀਂ।
ਥਣ ਬਹੁਤ ਚੰਗਾ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂ,
ਖੋਲੀ ਬਾਈ, ਤੋੜ ਕੇ ਦਿਖਾਈ। ਆ ਫੇਸ ਚੰਗਾ, ਕੱਦ ਠੀਕ ਆ ਬਾਈ, ਥਣ ਚੰਗਾ ਲੱਗਿਆ, ਸੂਈ ਸਵਾਈ ਆ, ਬੱਚਾ ਮਗਰ ਬੱਚਾ। ਮੁੱਲ ਕੀ ਆ ਬਾਈ ਇਹਦਾ?
ਮੁੱਲ ਇਹਦਾ ਵੀ ਡਾਕਟਰ ਲੈਣ ਦੇ ਨਾਲ ਅਠੱਤੀ ਹਜ਼ਾਰ ਹੀ ਆ।
ਮਾਨ ਤਾਨ ਹੋ ਜੂ।
ਹਾਂ, ਮਾਨਤਾਨ ਹੋ ਜੂ ਐਵੇਂ।
ਠੀਕ ਆ। ਹੂੰ ਅਠੱਤੀ ਹਜ਼ਾਰ ਰੁਪਈਆ ਮੁੱਲ ਆ ਵੀਰੇ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।